ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਮੇਰੀ ਪਿਆਰੀ ਜੀ YouTube family? I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਲੋ ਜੀ, ਸਵੇਰ ਦਾ ਟਾਈਮ ਹੈ ਤੇ ਆਪਾਂ ਬਣਾ ਰਹੇ ਹਾਂ ਅੱਜ ਪੰਜੀਰੀ। ਤੇ ਅੱਜ ਆਪਾਂ ਪੰਜੀਰੀ ਬਣਾਵਾਂਗੇ। ਪੰਜੀਰੀ ਦਾ ਹੀ ਸਾਰਾ ਵਲੌਗ ਹੈ, ਕਿਉਂਕਿ ਅੱਜ ਮੈਂ ਸਾਰੇ ਕੰਮ ਜਲਦੀ ਨਿਬੇੜ ਲਏ ਸੀ, ਕਿਉਂਕਿ ਅੱਜ ਮੈਂ ਬਣਾਉਣੀ ਸੀ ਪੰਜੀਰੀ। ਤੇ ਉਹਦੇ ਵਾਸਤੇ ਮੈਂ ਕੜਾਹੀ ਨੂੰ ਧੋ ਰਹੀ ਸੀ, ਮਾਂਜ ਰਹੀ ਸੀ ਚੰਗੀ ਤਰ੍ਹਾਂ, ਤੇ ਇਹਨੂੰ ਸਾਫ਼ ਕਰਕੇ ਗਰਮ ਪਾਣੀ ਦੇ ਨਾਲ ਫਿਰ ਇਹਨੂੰ ਮੈਂ ਸੁੱਕਣੀ ਪਾਉਂਗੀ। ਉਸ ਤੋਂ ਬਾਅਦ ਮੈਂ ਜਿਹੜੀ ਚੁੱਲ੍ਹਾ ਬਣਾ ਕੇ ਫਿਰ ਅੱਗ ਬਾਲਾਂਗੇ। ਤੇ ਤੁਸੀਂ ਵਲੌਗ ਨਾਲ ਇੱਦਾਂ ਹੀ ਬਣੇ ਰਹੋ, ਤੇ ਜੇ ਚੈਨਲ 'ਤੇ ਪਹਿਲੀ ਵਾਰੀ ਆਏ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਲੋ ਜੀ, ਸਰਦੀਆਂ ਦਾ ਟਾਈਮ ਸਟਾਰਟ ਹੋ ਚੁੱਕਿਆ ਤੇ ਕਿਹਨਾਂ ਕਿਹਨਾਂ ਦੇ ਘਰਾਂ ਵਿੱਚ ਜਿਹੜੀ ਆ ਪੰਜੀਰੀ ਬਣਨੀ ਸਟਾਰਟ ਹੋ ਗਈ ਹੈ। ਕਈਆਂ ਨੇ ਤਾਂ ਖਾ ਵੀ ਲੈਣੀ ਹੋਈ ਹੈ, ਸ਼ਾਇਦ ਮੈਂ ਲੇਟ ਹੋ ਗਈ ਹਾਂ। ਤੇ ਮੈਂ ਸੋਚਿਆ ਚਲੋ ਅੱਜ ਆਪਾਂ ਬਣਾਉਂਦੇ ਹਾਂ, ਤੇ ਸਮਾਨ ਸਾਰਾ ਮੰਗਵਾ ਲਿਆ ਸੀਗਾ। ਤੇ ਇੱਥੇ ਮੈਂ ਬਣਾ ਰਹੀ ਹਾਂ ਚੁੱਲ੍ਹਾ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਆਪਣੇ ਚੁੱਲ੍ਹਾ ਨਹੀਂ ਹੈਗਾ, ਤੇ ਜਦੋਂ ਆਪਾਂ ਸਾਗ ਵਗੈਰਾ ਬਣਾਉਂਦੇ ਹਾਂ ਤੇ ਟੈਂਪਰੇਰੀ ਜਾਂ ਐਵੇਂ ਇੱਟਾਂ ਦਾ ਚੁੱਲ੍ਹਾ ਬਣਾ ਕੇ ਜਿਹੜਾ ਤਿਆਰ ਕਰਦੇ ਹਾਂ, ਜਿਹੜਾ ਮੈਂ ਹੁਣ ਬਣਾ ਰਹੀ ਹਾਂ। ਤੇ ਮੈਂ ਹੁਣ ਨਹਾਈ ਸੀ, ਦੇਖੋ ਮੇਰੇ ਵਾਲ ਗਿੱਲੇ ਨੇ ਪਏ ਨੇ ਪੂਰੇ, ਤੇ ਮੈਂ ਹਾਲੇ ਚੰਗੀ ਤਰ੍ਹਾਂ ਸੁਲਝਾਏ ਵੀ ਨਹੀਂ ਸੀ, ਤੇ ਹਵਾ ਬਹੁਤ ਤੇਜ਼ ਚੱਲ ਰਹੀ ਸੀਗੀ, ਸਿੱਧੀ ਐਵੇਂ ਹਾਂ ਸਿਰ ਨੂੰ ਚੀਰ ਰਹੀ ਸੀ ਪੂਰੀ। ਤੇ ਮੈਂ ਸੋਚਿਆ ਚਲੋ ਕੈਪ ਲੈ ਲੈਂਦੀ ਹਾਂ ਮੈਂ, ਤੇ ਚੁੱਲ੍ਹਾ ਆਪਣਾ ਬਣ ਕੇ ਜਿਹੜਾ ਰੈਡੀ ਹੈ। ਤੇ ਲਓ ਜੀ, ਇੱਥੇ ਮੈਂ ਕੈਪ ਲੈ ਲਈ ਸੀ, ਤੇ ਹੁਣ ਮੈਂ ਕੜਾਹੀ ਨੂੰ ਚੰਗੀ ਤਰ੍ਹਾਂ ਜਿਹੜਾ ਸਾਫ਼ ਕਰਕੇ ਚੁੱਲ੍ਹੇ ਵਿੱਚ ਅੱਗ ਬਾਲ ਲਈ ਹੈ। ਤੇ ਹੁਣ ਆਪਾਂ ਇਹਨੂੰ ਅੱਗ ਨੂੰ ਬਾਲ ਕੇ ਉਸ ਤੋਂ ਬਾਅਦ ਇਹਦੇ ਉੱਤੇ ਚੜਾਵਾਂਗੇ ਕੜਾਹੀ। ਤੇ ਸਰਦੀਆਂ ਵਿੱਚ ਨਾ ਮਤਲਬ ਬੜੀ ਸਵਾਦ ਲੱਗਦੀ ਹੈ ਪੰਜੀਰੀ, ਤੇ ਸਰੀਰ ਲਈ ਵੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ। ਕਿਸੇ ਸਿਆਣੇ ਨੇ ਕਿਹਾ ਨਾ ਵੀ ਸਰਦੀਆਂ ਦਾ ਖਾਧਾ ਹੋਇਆ ਹੈ ਨਾ, ਤੇ ਗਰਮੀਆਂ ਵਿੱਚ ਜਿਹੜਾ ਕੰਮ ਆਪਾਂ ਕਰਦੇ ਹਾਂ ਹੈ ਨਾ, ਉਹ ਸਰਦੀਆਂ ਵਿੱਚ ਮੈਂ ਤਾਂ ਚਾਕੂ ਨਾਲ ਹੀ ਕੱਟ ਲੈਣਾ ਸੀ, ਕਿਉਂਕਿ ਸਰਦੀਆਂ ਵਿੱਚ ਖਾਧਾ ਹੋਇਆ ਫੇਰ ਹੀ ਕੰਮ ਆਉਂਦਾ ਗਾ। ਤੇ ਸਰਦੀਆਂ ਵਿੱਚ ਖਾਣ ਨੂੰ ਵੀ ਜੀਅ ਕਰਦਾ ਇਹੋ ਜਿਹੀਆਂ ਚੀਜ਼ਾਂ, ਕਿਉਂਕਿ ਗਰਮੀ ਵਿੱਚ ਤਾਂ ਊਂ ਨਹੀਂ ਇਹੋ ਜਿਹੀਆਂ ਚੀਜ਼ਾਂ ਖਾਧੀਆਂ ਜਾਂਦੀਆਂ। ਤੇ ਸਰਦੀਆਂ ਵਿੱਚ ਹਰ ਕੋਈ ਬਣਾਉਂਦਾ ਹੈ ਨਾ, ਜਿਵੇਂ ਕੋਈ ਗਜਰੇਲਾ ਹੋ ਗਿਆ, panjiri ਵਗੈਰਾ ਹੋ ਗਈ, ਤਾਕਤ ਦੀਆਂ ਚੀਜ਼ਾਂ ਹੁੰਦੀਆਂ, ਤੇ ਹਰ ਕਿਸੇ ਨੂੰ ਬਣਾਉਣੀ ਚਾਹੀਦੀ ਹੈ। ਤੇ ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਕਿ ਮਿਲਾਵਟ ਭਰੀਆਂ ਚੀਜ਼ਾਂ ਆਈਆਂ ਹੋਈਆਂ, ਕਿਉਂਕਿ ਇਹੋ ਜਿਹੀਆਂ ਚੀਜ਼ਾਂ ਸਰੀਰ ਨੂੰ ਤਾਕਤ ਹੀ ਦਿੰਦੀਆਂ ਨੇ। ਤੇ ਮੇਰਾ ਖੁਦ ਦਾ ਜਿਹੜਾ ਓਪਰੇਟ ਹੋਇਆ, ਕਿਉਂਕਿ ਮੇਰੀ ਗੁੜੀਆ ਜਿਹੜੀ ਹੋਈ ਸੀ ਓਪਰੇਸ਼ਨ ਨਾਲ ਹੀ ਹੋਈ ਸੀ। ਉਹ ਓਪਰੇਸ਼ਨ ਵਿੱਚ ਬੰਦਾ ਕੁਛ ਨਹੀਂ ਖਾ ਸਕਦਾ ਹੁੰਦਾ ਹੈ ਨਾ, ਤੇ ਉਸ ਟਾਈਮ ਵੀ ਮੈਂ ਇੰਨਾ ਕੁਛ ਖਾਇਆ ਨਹੀਂ ਸੀ, ਤਾਂ ਕਰਕੇ ਮੇਰੇ ਸਰੀਰ 'ਚ ਇੰਨੀ ਜ਼ਿਆਦਾ ਫੁਲਾਵਟ ਹੋਈ ਪਈ ਹੈ, ਪਰ ਸਰੀਰ 'ਚ ਕੁਛ ਨਹੀਂ ਹੈਗਾ, ਇੰਨੀ ਵੀਕਨੈਸ ਹੋਈ ਪਈ ਹੈ। ਤੇ ਤਾਂ ਕਰਕੇ ਸਾਰੀ ਸਰਦੀਆਂ ਮੈਨੂੰ ਐਂ ਹੁੰਦਾ ਕਿ ਜਦੋਂ ਵੀ ਸਰਦੀ ਆਉਂਦੀ ਹੈ ਤਾਂ ਚਲੋ ਇਹੋ ਜਿਹਾ ਕੁਛ ਬਣਾ ਲਈਏ ਤਾਂ ਕਿ ਸਰਦੀਆਂ ਵਿੱਚ ਖਾਧਾ ਜਾਵੇ।
ਅਤੇ ਇੱਕ ਮੈਨੂੰ ਢੂਹੀ ਦੀ ਬਹੁਤ ਜ਼ਿਆਦਾ ਪ੍ਰੋਬਲਮ ਰਹਿੰਦੀ ਹੈ, ਤਾਂ ਵੀ ਅਸੀਂ ਬਣਾਉਂਦੇ ਹਾਂ ਵੀ ਚਲੋ ਸਰਦੀਆਂ ਵਿੱਚ ਖਾਧਾ ਜਾਊਗਾ, ਉਦੋਂ ਤਾਂ ਚੱਲ ਨਹੀਂ ਖਾਧਾ ਗਿਆ, ਕਿਉਂਕਿ ਡਾਕਟਰ ਅਕਸਰ ਮਨ੍ਹਾ ਕਰਦੇ ਆ, ਕਿਉਂਕਿ ਜਿਹੜੇ ਟਾਂਕੇ ਵਗੈਰਾ ਹੁੰਦੇ ਆ ਨਾ, ਉਹ ਸੁੱਕਦੇ ਨਹੀਂ ਹੈਗੇ ਘਿਓ ਦੇ ਨਾਲ, ਤਾਂ ਕਰਕੇ ਉਹ ਮਨ੍ਹਾ ਕਰਦੇ ਕਿ panjiri ਵਗੈਰਾ ਨਹੀਂ ਖਾਣੀ। ਪਰ ਜਿਹੜਾ ਨੋਰਮਲ ਹੁੰਦਾ, ਨੋਰਮਲ ਕੇਸ ਹੁੰਦਾ ਆ, ਉਹਦੇ ਵਿੱਚ ਚਲੋ ਖਾਧੀ ਜਾਂਦੀ ਹੈ ਅਤੇ ਸਰੀਰ ਵੀ ਜਿਹੜਾ ਫਿੱਟ ਰਹਿੰਦਾ ਹੈ। ਅਤੇ ਆਪਰੇਸ਼ਨ ਵਿੱਚ ਤਾਂ ਮੈਨੂੰ ਕਹਿੰਦੇ ਸਰੀਰ ਬਿਲਕੁਲ ਹੀ ਖਰਾਬ ਹੋ ਜਾਂਦਾ ਹੈ, ਜਿਵੇਂ ਕਿ ਮੇਰਾ ਹੋਇਆ। ਅਤੇ ਮੇਰੀ ਢੂਹੀ ਇੰਨੀ ਜ਼ਿਆਦਾ ਦਰਦ ਕਰਦੀ ਹੈ, ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਕੰਮ ਕੁੰਮ ਕਰਦੇ ਹਾਂ ਆਪਾਂ, ਸਾਰੇ ਹੀ ਕਰਦੇ ਹਾਂ ਹੈ ਨਾ, ਝੁਕਣ ਵਾਲਾ ਕੰਮ ਕਰਦੇ ਹਾਂ, ਉਦੋਂ ਤਾਂ ਇੰਨੀ ਜ਼ਿਆਦਾ ਤਕਲੀਫ ਹੁੰਦੀ ਹੈ ਕਿਉਂਕਿ ਖੜ੍ਹਿਆ ਹੀ ਨਹੀਂ ਜਾਂਦਾ ਹੈਗਾ, ਇੰਨੀ ਇੰਨਾ ਜ਼ਿਆਦਾ ਦਰਦ ਕਰਦੀ ਹੈ ਢੂਹੀ ਸਰਦੀਆਂ ਵਿੱਚ। ਅਤੇ ਮੈਂ ਆਪਣੇ ਹਸਬੈਂਡ ਨੂੰ ਕਿਹਾ ਚਲੋ ਆਪਾਂ ਸਰਦੀਆਂ ਵਿੱਚ ਰਲਾ ਲਿਆ ਕਰਾਂਗੇ ਅਤੇ ਖਾ ਲਿਆ ਕਰਾਂਗੇ, ਨਾਲੇ ਤਾਂ ਕੁਛ ਚਾਅ ਨਾਲ ਖਾਧਾ ਜਾਂਦਾ ਸਵੇਰੇ ਸਵੇਰੇ ਹੈ ਨਾ, ਨਾਲੇ ਆਪਾਂ ਨੂੰ ਐਂ ਹੋਊਗਾ ਵੀ ਚਲੋ ਸਰੀਰ ਲਈ ਇਹ ਚੀਜ਼ਾਂ ਜ਼ਰੂਰੀ ਨੇ। ਅਤੇ ਆਪਾਂ ਅੱਜ ਬਣਾਉਣ ਲੱਗ ਗਏ ਸੀ। ਅਤੇ ਇੱਥੇ ਆਪਾਂ ਆਟਾ ਪਾ ਕੇ ਘਿਓ ਦੇ ਵਿੱਚ, ਅਤੇ ਇਹ ਅਸੀਂ ਦੋ ਕਿੱਲੋ ਘਿਓ ਦੇ ਵਿੱਚ ਬਣਾ ਰਹੇ ਹਾਂ। ਦੋ ਕਿੱਲੋ ਆਟਾ, ਦੋ ਕਿੱਲੋ ਸਮਾਨ ਸਾਰਾ ਜਿਹੜਾ ਹੈਗਾ ਦੋ ਕਿੱਲੋ ਘਿਓ ਦੇ ਵਿੱਚ ਬਣਾ ਰਹੇ ਹਾਂ। ਅਤੇ ਹੁਣ ਆਪਾਂ ਆਟੇ ਨੂੰ ਭਿਉਂ ਰਹੇ ਸੀਗੇ, ਪੂਰਾ ਚੰਗੀ ਤਰ੍ਹਾਂ ਭੁੰਨ ਲਾਂਗੇ ਇਹਨੂੰ। ਉਸ ਤੋਂ ਬਾਅਦ ਜਿਹੜਾ ਸਮਾਨ ਆਪਾਂ ਇਹਦੇ ਵਿੱਚ ਮਿਕਸ ਕਰਾਂਗੇ। ਅਤੇ ਇੱਕ ਤਾਂ ਦੂਸਰੀ ਹੁੰਦੀ ਹੈ, ਇਹ ਹੁੰਦੀ ਹੈ ਦੂਸਰੀ ਜਿਹੜੀ ਆਪਾਂ ਸਰਦੀਆਂ ਵਿੱਚ ਆਮ ਬਣਾਉਂਦੇ ਹਾਂ ਘਰਾਂ ਪਰਿਵਾਰਾਂ ਵਿੱਚ ਖਾਣ ਵਾਸਤੇ। ਇਹਦੇ ਵਿੱਚ ਅਸੀਂ ਪਾਵਾਂਗੇ ਮਖਾਣੇ, ਕਾਜੂ, ਬਦਾਮ, ਮਗਜ਼ ਅਤੇ ਕਿਸ਼ਮਿਸ਼, ਇਸ ਕਮਰਕਸ ਅਤੇ ਗੂੰਦ, ਇਹ ਕੁਛ ਸਮਾਨ ਜਿਹੜਾ ਆਪਾਂ ਐਡ ਕਰਾਂਗੇ। ਅਤੇ ਦੇਖੋ ਅੱਧੇ ਤੋਂ ਜ਼ਿਆਦਾ ਜਿਹੜਾ ਆਪਣਾ ਆਟਾ ਸੀਗਾ ਭੁੰਨ ਚੁੱਕਿਆ। ਅਤੇ ਇੱਥੇ ਮੰਮੀ ਹੁਣੀ ਆਟੇ ਨੂੰ ਭੁੰਨ ਰਹੇ ਸੀ ਅਤੇ ਮੈਂ ਕਰ ਰਹੀ ਸੀ ਡਰਾਈ ਫਰੂਟ ਸੀਗੇ ਜਿਹੜੇ ਜਿਹੜੇ ਉਹਨਾਂ ਨੂੰ ਕੁੱਟ ਰਹੀ ਸੀ, ਕਿਉਂਕਿ ਕਈ ਵਾਰ ਗ੍ਰੈਂਡਰ ਵਿੱਚ ਵੀ ਆਪਾਂ ਇਹਨੂੰ ਕਰ ਦਿੰਦੇ ਹਾਂ, ਪਰ ਗ੍ਰੈਂਡਰ ਮੇਰੇ ਕੋਲ ਹੈ ਨਹੀਂ ਗਾ ਅਤੇ ਮੈਂ ਕੁੰਡੀ ਵਿੱਚ ਹੀ ਇਹਨਾਂ ਨੂੰ ਕੁੱਟ ਦੂੰਗੀ। ਅਤੇ ਕਿਉਂਕਿ ਇੰਨੇ ਪੀਸਣੇ ਵੀ ਨਹੀਂ ਹੁੰਦੇ, ਇਹਨੂੰ ਬਸ ਥੋੜ੍ਹਾ ਜਿਹਾ ਦਰਦਰੇ ਜਿਹੇ ਕੁੱਟਣੇ ਹੁੰਦੇ ਆ, ਵੀ ਚਲੋ ਥੋੜ੍ਹੇ ਜਿਹੇ ਪੀਸ ਕੇ ਇਹਦੇ ਵਿੱਚ ਪਾ ਦਿੰਦੇ ਹਾਂ। ਅਤੇ ਉਹੀ ਕੰਮ ਮੈਂ ਇੱਥੇ ਕਰ ਰਹੀ ਸੀ ਕੁੰਡੀ ਸੋਟੇ ਦੇ ਨਾਲ। ਅਤੇ ਉਸ ਤੋਂ ਬਾਅਦ ਜਦੋਂ ਆਟਾ ਭੁੰਨ ਗਿਆ, ਉਸ ਤੋਂ ਬਾਅਦ ਉਹਨੂੰ ਕੱਢ ਕੇ ਅਤੇ ਜਿਹੜਾ ਬਾਕੀ ਘਿਓ ਰਹਿ ਗਿਆ ਉਹਦੇ ਵਿੱਚ ਉਹਨੂੰ ਤਲ ਕੇ ਅਤੇ ਸਾਰਾ ਸਮਾਨ ਜਿਹੜਾ ਉਸ ਆਟੇ ਦੇ ਵਿੱਚ ਮਿਕਸ ਕਰ ਦਾਂਗੇ। ਅਤੇ panjiri ਬਣਾਉਣੀ ਵੈਸੇ ਸੌਖੀ ਆ, ਆਪਾਂ ਘਰ ਵਿੱਚ ਇਕੱਲਾ ਬੰਦਾ ਵੀ ਜਿਹੜਾ panjiri ਬਣਾ ਸਕਦਾ ਆ, ਪਰ ਜਦੋਂ ਚੁੱਲ੍ਹੇ 'ਤੇ ਬਣਾਉਣੀ ਪੈਂਦੀ ਹੈ ਫਿਰ ਥੋੜ੍ਹਾ ਜਿਹਾ ਔਖਾ ਹੋ ਜਾਂਦਾ, ਕਿਉਂਕਿ ਅੱਗ ਉੱਗ ਦਾ ਵੀ ਧਿਆਨ ਰੱਖਣਾ ਪੈਂਦਾ ਅਤੇ ਆਟੇ ਦਾ ਖਾਸ ਕਰਕੇ ਧਿਆਨ ਰੱਖਣਾ ਪੈਂਦਾ ਕਿ ਆਟਾ ਜਿਹੜਾ ਥੱਲੇ ਨਾ ਲੱਗ ਜੇ ਹੈ ਨਾ। ਅਤੇ ਇੱਕ ਬੰਦਾ ਤਾਂ ਇਹਦੇ ਉੱਤੇ ਚਾਹੀਦਾ ਹੀ ਇਹਨੂੰ ਪੁੱਠਾ ਸਿੱਧਾ ਕਰਨ ਵਾਸਤੇ। ਅਤੇ ਉਹਦੇ ਵਿੱਚ ਮੰਮੀ ਲੱਗੀ ਹੋਈ ਸੀ ਅਤੇ ਇੱਧਰ ਆਪਣੀ ਭਤੀਜੀ ਬੈਠੀ ਹੋਈ ਹੈ ਅਤੇ ਮੈਂ ਲੱਗ ਰਹੀ ਸੀ ਬਾਕੀ ਸਮਾਨ ਤਿਆਰ ਕਰਨ ਵਾਸਤੇ। ਅਤੇ ਅੱਜ ਧੁੱਪ ਵੀ ਬਹੁਤ ਸੋਹਣੀ ਆਈ ਸੀਗੀ, ਵੀ ਚਲੋ ਧੁੱਪ ਨਾਲ ਵੀ ਐਂ ਵੀ ਦਿਲ ਜਿਹਾ ਖੁੱਲ੍ਹ ਜਾਂਦਾ ਅਤੇ ਨਾਲੇ ਕੰਮ ਕਰਨ ਨੂੰ ਵੀ ਬਹੁਤ ਜ਼ਿਆਦਾ ਦਿਲ ਕਰਦਾ ਆ।
ਤੇ ਇੱਥੇ ਮੰਮੀ ਹੁਣ ਆਟਾ ਮੈਨੂੰ ਲੱਗਦਾ ਭੁੰਨਿਆ ਗਿਆ ਤੇ ਮੰਮੀ ਨੇ ਆਟਾ ਕੱਢ ਕੇ ਜਿਹੜਾ ਰੱਖ ਦਿੱਤਾ ਸੀਗਾ। ਤੇ ਮੈਂ ਇੱਥੇ ਲੱਗੀ ਹੋਈ ਹਾਂ, ਜਿਹੜੇ ਮਖਾਣੇ ਹੁੰਦੇ ਆ ਨਾ, ਉਹਨਾਂ ਨੂੰ ਉਹਨਾਂ ਨੂੰ ਵੈਸੇ ਕੁੱਟਣਾ ਸੀਗਾ। ਜਦੋਂ ਮੈਂ ਇਹਨੂੰ ਕੁੱਟਣ ਲੱਗ ਗਈ ਤੇ ਉਹ ਐਂ ਬਾਹਰ ਗਿਰ ਰਹੇ ਸੀਗੇ, ਮਤਲਬ ਸੈੱਟ ਨਹੀਂ ਬੈਠੇ ਹੈਗੇ। ਤਾਂ ਕਰਕੇ ਮੈਂ ਇਹਨਾਂ ਨੂੰ ਚੱਕੂ ਨਾਲ ਹੀ ਕੱਟ ਕੇ ਦੋ ਦੋ ਪੀਸ ਇਹਨਾਂ ਦੇ ਕਰ ਰਹੀ ਹਾਂ। ਉਸ ਤੋਂ ਬਾਅਦ ਇਹਨਾਂ ਨੂੰ ਤਲ ਕੇ ਫਿਰ ਆਪਾਂ ਪੰਜੀਰੀ ਦੇ ਵਿੱਚ ਪਾ ਦਾਂਗੇ। ਬਾਕੀ ਆਪਣੀ ਪੰਜੀਰੀ ਵੈਸੇ ਬਣ ਕੇ ਤਿਆਰ ਹੋਣ ਵਾਲੀ ਹੈ। ਤੇ ਮੈਨੂੰ ਥੋੜ੍ਹਾ ਜਿਹਾ ਵਲੋਗ ਬਣਾਉਣਾ ਔਖਾ ਲੱਗ ਰਿਹਾ ਸੀ, ਕਿਉਂਕਿ ਸਾਰਾ ਕੰਮ ਮੈਂ ਆਪ ਹੀ ਕਰ ਰਹੀ ਸੀਗੀ, ਕੰਮ ਵੀ ਕਰ ਰਹੀ ਸੀ, ਵਲੋਗ ਵੀ ਵਲੋਗਿੰਗ ਵੀ ਨਾਲ ਨਾਲ ਕਰਨੀ ਨਾ ਔਖੀ ਹੋ ਜਾਂਦੀ ਹੈ। ਤੇ ਇੱਕ ਬੰਦਾ ਜਿਹੜਾ ਦੂਸਰਾ ਵਲੋਗ ਬਣਾ ਰਿਹਾ ਹੁੰਦਾ ਤੇ ਇੱਕ ਕੰਮ ਕਰ ਰਿਹਾ ਹੁੰਦਾ, ਫਿਰ ਚਲੋ ਸੌਖਾ ਹੋ ਜਾਂਦਾ ਗਾ। ਪਰ ਜਿਹੜੇ ਬੰਦੇ ਨੇ ਕੰਮ ਵੀ ਕਰਨਾ ਤੇ ਵਲੋਗ ਵੀ ਬਣਾਉਣਾ ਨਾ, ਉਹਦੇ ਵਿੱਚ ਥੋੜ੍ਹਾ ਜਿਹਾ ਮੁਸ਼ਕਿਲ ਆਉਂਦੀ ਆ ਤੇ ਆਪਾਂ ਕਲੀਅਰ ਵੀ ਨਹੀਂ ਦਿਖਾ ਸਕਦੇ ਸਾਰਾ ਨੇੜੇ ਜਾ ਕੇ, ਹੈ ਨਾ। ਤਾਂ ਕਰਕੇ ਸਟੈਂਡ 'ਤੇ ਰੱਖ ਕੇ ਮੈਂ ਜਿੰਨਾ ਕੁ ਦਿਖਾ ਸਕੀ ਹਾਂ, ਉਨਾ ਕੁ ਮੈਂ ਜਿਹੜਾ ਵਲੋਗ ਬਣਾਇਆ ਹੈਗਾ, ਕਿਉਂਕਿ ਫੋਨ ਨੂੰ ਬਾਰ ਬਾਰ ਚੱਕ ਕੇ ਲੈ ਕੇ ਜਾਣਾ ਬਾਕੀ, ਕਿਉਂਕਿ ਇੰਨੇ ਨੂੰ ਐ ਸੀ ਵੀ ਚਲੋ। ਲੋ ਜੀ, ਜਦੋਂ ਆਹ ਵਾਲਾ ਸਾਰਾ ਸਮਾਨ ਡਰਾਈ ਫਰੂਟ ਵਗੈਰਾ ਪੰਜੀਰੀ ਵਿੱਚ ਰਲਾਏ, ਉਹ ਵਾਲੀ ਕਲਿੱਪ ਮੈਂ ਸ਼ੂਟ ਨਹੀਂ ਕਰ ਸਕੀ ਹੈਗੀ। ਪਰ ਲੋ ਜੀ, ਹੁਣ ਆਪਣੀ ਪੰਜੀਰੀ ਬਣ ਕੇ ਬਿਲਕੁਲ ਤਿਆਰ ਹੈ ਤੇ ਪੂਰੀ ਗਿੱਲੀ ਗਿੱਲੀ ਜੀ ਪੰਜੀਰੀ ਜਿਹੜੀ ਮੈਨੂੰ ਪਸੰਦ ਹੈ ਤੇ ਸੁੱਕੀ ਸੁੱਕੀ ਮੈਨੂੰ ਪਸੰਦ ਨਹੀਂ ਹੈਗੀ। ਤਾਂ ਕਰਕੇ ਆਪਾਂ ਆਟਾ ਘੱਟ ਪਾਇਆ, ਘਿਓ ਜ਼ਿਆਦਾ ਪਾਇਆ ਤੇ ਇਹਨੂੰ ਹੁਣ ਠੰਡਾ ਹੋਣ ਵਾਸਤੇ ਆਪਾਂ ਰੱਖ ਦਿੱਤਾ ਆ। ਤੇ ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਮੇਰੀ ਪਿਆਰੀ ਜੀ YouTube family? I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਸੋ ਦੋਸਤੋ, ਆਪਾਂ ਜਿਹੜੀ ਅੱਜ ਪੰਜੀਰੀ ਬਣਾਈ ਹੈ, ਵਲੋਗ ਤੁਹਾਡੇ ਨਾਲ ਸ਼ੇਅਰ ਕਰਿਆ ਹੈਗਾ। ਤੇ ਉਸ ਤੋਂ ਬਾਅਦ ਮੈਂ ਫੋਨ ਨੂੰ ਲਾਤਾ ਸੀ ਚਾਰਜਿੰਗ ਤੇ, ਤੇ ਉਸ ਤੋਂ ਬਾਅਦ ਹੀ ਮੈਂ ਕੋਈ ਵੀ ਕਲਿੱਪ ਜਿਹੜੀ ਤੁਹਾਡੇ ਨਾਲ ਸ਼ੇਅਰ ਨਹੀਂ ਕੀਤੀ ਹੈਗੀ। ਸੋ ਆਪਾਂ ਆਪਾਂ ਅੱਜ ਦੇ ਵਲੋਗ ਦਾ ਜਿਹੜਾ ਐਂਡ ਕਰ ਰਹੇ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਸਾਰੇ ਜਣਿਆਂ ਨੂੰ ਜਿਹੜਾ ਅੱਜ ਦਾ ਵਲੋਗ ਜਿਹੜਾ ਪਸੰਦ ਆਇਆ ਹੋਊਗਾ ਤੇ ਮਿਲਦੇ ਹਾਂ ਇੱਕ ਸੋਹਣੇ ਜਿਹੇ ਵਲੋਗ ਦੇ ਨਾਲ। ਤਦ ਤੱਕ ਲਈ ਬਾਏ ਬਾਏ।